ਤੁਸੀਂ ਦੇਖ ਰਹੇ ਹੋ DainikSavera, ਮੈਂ ਸੁਪਿੰਦਰ ਜੱਜੀ ਨੰਗਲ ਤੋਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ। ਅੱਜ ਟਰੱਕ ਯੂਨੀਅਨ ਨੰਗਲ ਵੱਲੋਂ ਆਪਣੇ ਪੈਟਰੋਲ ਪੰਪ BPC ਦੇ ਉੱਤੇ ਟਰੱਕ ਆਪਰੇਟਰਾਂ
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ punjab ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ punjab ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GM DIC ਦੇ ਕੋਲੋਂ ਹੋਈ ਔਰ ਅਸੀਂ ਆਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ punjab 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। Punjab ਸਰਕਾਰ ਦੇ ਇਨਵੈਸਟ punjab ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ। ਇੰਨਾ ਹੀ ਨਹੀਂ, punjab ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਤੇ ਡਰਾਈਵਰਾਂ ਦੇ ਵਾਸਤੇ ਕੀ ਕੀ ਸਹੂਲਤ BPC ਦੇ ਪੰਪ ਵੱਲੋਂ ਦਿੱਤੀ ਜਾ ਰਹੀ ਹੈ, ਇਸ ਲਈ ਤਮਾਮ ਜਾਣਕਾਰੀ ਦੇਣ ਲਈ ਸਾਡੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਰੋਹਿਤ ਕਾਲੀਆ ਜੀ ਨੇ। ਸੋ ਗੱਲਬਾਤ ਕਰਾਂਗੇ। ਕਾਲੀਆ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
Thank you sir.
ਸੋ ਅੱਜ ਤੁਸੀਂ ਇੱਕ ਇੱਥੇ ਪ੍ਰੋਗਰਾਮ ਰੱਖਿਆ ਹੈ, ਉਹਦੀ ਡਿਟੇਲ ਦੱਸੋ ਕਿ ਕੀ ਕੀ ਉਹਦੇ ਵਿੱਚ ਜਿਹੜਾ BPC ਦਾ ਪੈਟਰੋਲ ਪੰਪ ਤੁਹਾਡਾ ਟਰੱਕ ਯੂਨੀਅਨ ਵੱਲੋਂ ਚਲਾਇਆ ਜਾ ਰਿਹਾ, ਕੀ ਆਪਰੇਟਰਾਂ ਨੂੰ ਬੈਨੀਫਿਟ ਹੈ ਔਰ ਉਸ ਦੇ ਨਾਲ ਨਾਲ ਕਿੰਨਾ ਇੰਸ਼ੋਰੈਂਸ?
ਸਰ, ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਹੈ BPCL ਵੱਲੋਂ, ਇੱਕ ਫੈਸਿਲਿਟੀ ਟਰੱਕ ਵੀਰਾਂ ਲਈ, ਮਾਲਕਾਂ ਲਈ ਦਿੱਤੀ ਜਾ ਰਹੀ ਹੈ, ਜਿਸ ਫੈਸਿਲਿਟੀ ਦੇ ਵਿੱਚ 5 ਲੱਖ ਰੁਪਏ ਦੀ ਇੰਸ਼ੋਰੈਂਸ ਡਰਾਈਵਰ ਦੀ ਤੇ 2 ਲੱਖ ਰੁਪਏ ਦੀ ਇੰਸ਼ੋਰੈਂਸ ਕਲੀਨਰ ਦੀ ਕੀਤੀ ਜਾਂਦੀ ਹੈ, ਅਗਰ ਉਹ ਇਹਨਾਂ ਦਾ ਇੱਕ ਇੰਸ਼ੋਰੈਂਸ ਕਾਰਡ ਬਣਵਾ ਲੈਂਦਾ। ਜਿਹੜਾ ਕਾਰਡ ਹੈ ਉਹਦੇ ਵਿੱਚ ਇੱਕ ਤਾਂ ਇੰਸ਼ੋਰੈਂਸ ਹੋ ਜਾਏਗੀ, ਦੂਜਾ ਜਿੱਦੇ ਪ੍ਰਤੀ ਲੀਟਰ ਜਿੰਨਾ ਵੀ ਤੇਲ ਉਹ ਸਾਤੋਂ ਪਵਾਉਣਗੇ ਪੰਪ ਤੇ, ਉਹਨਾਂ ਨੂੰ 40 ਪੈਸੇ ਪ੍ਰਤੀ ਲੀਟਰ ਰਿਬੇਟ ਉਹਦੇ ਅਕਾਊਂਟ 'ਚ ਦੁਬਾਰਾ ਆਉਂਦੀ ਰਹੇਗੀ। ਪਹਿਲਾ ਬੈਨੀਫਿਟ ਜਿਹੜਾ ਹੈਗਾ ਇੰਸ਼ੋਰੈਂਸ ਦਾ ਹੈ, ਸਾਡੇ ਲਈ ਇਹ ਬਹੁਤ ਇੰਪੋਰਟੈਂਟ ਹੈ ਸਰ, ਕਿਉਂਕਿ ਮੇਰੀ ਯੂਨੀਅਨ 'ਚ ਬਹੁਤ ਸਾਰੇ ਟਰੱਕ ਵੀਰ ਜਿਹੜੇ ਕਿ ਪਿੱਛੋਂ ਬਹੁਤ ਗਰੀਬ ਨੇ, ਉਹਨਾਂ ਕੋਲ ਡਰਾਈਵਰੀ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈ। ਹੁੰਦਾ ਕੀ ਹੈ, ਪਿਛਲੇ 2 ਸਾਲ 'ਚ ਮੈਂ ਦੇਖਿਆ ਬਹੁਤ ਸਾਰੇ ਡਰਾਈਵਰ ਵੀਰਾਂ ਨਾਲ ਮਿਸ ਹੈਪਨਿੰਗ ਹੋਈ ਹੈ, ਕਈਆਂ ਦੀ ਡੈਥ ਹੋ ਗਈ ਹੈ ਐਕਸੀਡੈਂਟਲ, ਕਈਆਂ ਦਾ ਕੁਛ ਨਾ ਕੁਛ ਹੱਥ ਪੈਰ ਟੁੱਟ ਗਿਆ ਹੈ। ਮੈਂ ਬਹੁਤ ਸਮੇਂ ਤੋਂ ਸੋਚ ਰਿਹਾ ਸੀਗਾ ਕਿ ਕੁਛ ਇਹੋ ਜਿਹਾ ਕਰਾਂ ਇਹਨਾਂ ਲਈ ਕਿ ਕੋਈ ਨਾ ਕੋਈ ਰਸਤਾ ਮੈਨੂੰ ਮਿਲੇ ਤਾਂ ਕਿ ਇਹਨਾਂ ਦੀ ਮੈਂ ਇੰਸ਼ੋਰੈਂਸ ਕਰਵਾ ਪਾਵਾਂ, ਕਿਉਂਕਿ ਕੁਛ ਇਹੋ ਜਿਹੇ ਘਰਾਂ 'ਚ ਵੀ ਮੈਂ ਗਿਆ ਉਹਨਾਂ ਦੀ ਮ੍ਰਿਤੂ ਤੋਂ ਬਾਅਦ ਕਿ ਜਿਨ੍ਹਾਂ ਕੋਲ ਖਾਣ ਲਈ ਵੀ ਪੈਸੇ ਨਹੀਂ। ਫਿਰ ਮੈਂ ਸੋਚਿਆ ਕਿ ਅਗਰ ਕੋਈ ਇੰਸ਼ੋਰੈਂਸ ਹੋ ਜੇ, ਅਗਰ ਕੁਛ ਉਹਨਾਂ ਨੂੰ ਬੈਨੀਫਿਟ ਪਿੱਛੋਂ ਮਿਲ ਜੇ, ਤਾਂ ਉਹਨਾਂ ਦੇ ਵੀ ਚੰਗਾ ਹੋ ਜਾਏਗਾ ਤੇ ਸਾਨੂੰ ਵੀ ਵਧੀਆ ਲੱਗੇਗਾ, ਕਿਉਂਕਿ ਡਰਾਈਵਰ ਬੰਦੇ ਦਾ ਅਗਰ ਕੋਈ ਵੀ ਕੁਝ ਵੀ ਮਿਸ ਹੈਪਨਿੰਗ ਹੋ ਜਾਂਦੀ ਹੈ, ਕੋਈ ਹੱਥ ਪੈਰ ਕਿਤੇ ਫ੍ਰੈਕਚਰ ਹੋ ਜਾਂਦਾ ਹੈ, ਉਹਨਾਂ ਨੂੰ ਪਿੱਛੇ ਰੋਟੀ ਖਵਾਉਣ ਵਾਲਾ ਕੋਈ ਨਹੀਂ।
ਜੀ।
ਇਹ ਮੈਂ ਕਾਫੀ ਵਾਰ ਕਾਫੀ ਲੋਕਾਂ ਨਾਲ ਗੱਲਬਾਤ ਕੀਤੀ। ਇਸ ਵਾਰ BPCL ਨਾਲ ਗੱਲ ਚੱਲ ਰਹੀ ਸੀਗੀ, ਇਹਨਾਂ ਨੇ ਕੁਝ ਮੈਨੂੰ ਟਾਰਗੇਟ ਦਿੱਤੇ, ਇਹ ਕਹਿੰਦੇ ਪੰਪ ਦੇ ਟਾਰਗੇਟ ਵਧਾਓ, ਕੁਝ ਐਵਰੇਜ ਜ਼ਿਆਦਾ ਕਰੋ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਸਰ, 2022 'ਚ ਜਿੱਥੇ 30,000 ਲੀਟਰ ਤੇਲ ਵਿਕਦਾ ਸੀਗਾ, 3 ਟੈਂਕਰ ਮਹੀਨੇ ਦੇ ਲੱਗਦੇ ਸੀਗੇ, 2024 'ਚ ਉਹ ਤੇਲ ਵੱਧ ਕੇ 1,20,000 ਲੀਟਰ ਅਸੀਂ ਕਰ ਦਿੱਤਾ।
ਜੀ।
11-11 ਟੈਂਕਰ ਹਰ ਮਹੀਨੇ ਸਾਡੇ ਤੇਲ ਦੇ ਲੋਕਾਂ ਨੂੰ ਅਸੀਂ ਇੱਥੇ ਸੇਲ ਕਰ ਰਹੇ ਹਾਂ।
ਤੇ ਪ੍ਰਧਾਨ ਜੀ, ਤੁਹਾਡੇ ਇੱਥੇ ਟੋਟਲ ਗੱਡੀਆਂ ਕਿੰਨੀਆਂ?
ਸਰ, ਸਾਡੇ ਕੋਲ ਤਕਰੀਬਨ 1000 ਟਰੱਕ ਹੈ ਤੇ ਕੁਝ ਸਾਡੇ ਕੋਲ ਟਰਾਲੇ ਵੀ ਨੇ ਜਿਹੜੇ ਯੂਨੀਅਨ 'ਚ ਨਹੀਂ ਚੱਲਦੇ, ਲੇਕਿਨ ਅਸੀਂ ਜੋ ਸਾਡਾ ਬਕਾਇਆ ਮਾਲ ਹੁੰਦਾ ਕਿਸੇ ਦਾ ਹੁੰਦਾ ਉਹਨਾਂ ਨੂੰ ਵੀ ਅਸੀਂ ਦਿੰਦੇ ਆ, ਉਹ ਵੀ ਸਾਡੇ ਪੰਪ ਦੇ ਕੋਲ ਤੇਲ ਪਵਾ ਕੇ ਜਾਂਦੇ ਆ। ਸਭ ਤੋਂ ਬੜੀ ਗੱਲ ਸਰ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜਿਹੜਾ ਇਹ ਪੰਪ ਹੈ ਇਹ ਸਰਕਾਰੀ ਹੈ, ਇਹਦਾ ਤੇਲ ਪੂਰਨ ਹੈ, 100 ਲੀਟਰ ਦਾ 100 ਲੀਟਰ ਪਏਗਾ, ਪੂਰੀ ਸ਼ੁੱਧਤਾ ਹੈ, ਕੋਈ ਮਿਲਾਵਟ ਨਹੀਂ ਹੈ, ਕੁਝ ਨਹੀਂ ਹੈ। 24 ਘੰਟੇ ਪੰਪ ਖੁੱਲ੍ਹਾ ਹੈ, ਜਦ ਮਰਜ਼ੀ ਆ ਕੇ ਤੁਸੀਂ ਪਵਾ ਸਕਦੇ ਹੋ।
ਰੋਹਿਤ ਜੀ, ਇਹ ਆਮ ਪਬਲਿਕ ਵਾਸਤੇ ਵੀ ਤੁਸੀਂ ਸਰਵਿਸ ਪ੍ਰੋਵਾਈਡ ਕਰਦੇ ਹੋ ਕਿ ਸਿਰਫ ਟਰੱਕ ਆਪਰੇਟਰਾਂ ਵਾਸਤੇ ਹੀ ਇਹ ਪੰਪ ਹੈ?
ਨਹੀਂ ਸਰ, ਇਹਦੇ ਪਰ ਕੋਈ ਵੀ ਆ ਕੇ ਤੇਲ ਪਵਾ ਸਕਦਾ ਹੈ ਕਿਉਂਕਿ ਸਾਡੀ ਗੱਡੀ 'ਚ ਤਾਂ ਸਿਰਫ ਡੀਜ਼ਲ ਪੈਂਦਾ ਹੈ।
ਜੀ। ਜੀ।
ਜਿਹੜੇ ਪੈਟਰੋਲ ਹੈ ਉਹ ਸਾਡੇ ਕੋਲ ਪਹਿਲਾਂ ਹੀ ਸਕੂਟਰ, ਮੋਟਰਸਾਈਕਲ, ਕਾਰ ਵਾਲਾ ਆ ਕੇ ਪਵਾਉਂਦਾ, ਤੇ ਡੀਜ਼ਲ ਵੀ ਕੋਈ ਵੀ ਪਵਾ ਸਕਦਾ ਹੈ। 24 ਘੰਟੇ ਸਰਵਿਸ ਹੈ। ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਸਰ, ਜਿਹੜੇ ਆਲੇ ਦੁਆਲੇ ਕਿਤੇ ਜਾਂਦੇ ਆ ਹੋਰ ਪੰਪਾਂ ਤੇ, ਉਹਨਾਂ ਕੋਲ ਕੰਪਲੇਂਟਾਂ ਹੈ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਅਸੀਂ ਕਹਿੰਦੇ ਸਾਡੇ ਕੋਲ ਆਓ, ਸਾਤੇ ਪਵਾਓ, ਇੰਸ਼ੋਰੈਂਸ ਵੀ ਕਰਵਾਓ, 40 ਪਾਸੇ ਰਿਪੇਟ ਵੀ ਲਓ। ਜੋ ਤੁਹਾਡਾ ਵੱਧ ਤੋਂ ਵੱਧ ਤੇਲ ਪਵਾਓਗੇ ਓਨੇ ਤੁਹਾਡੇ ਰਿਵਾਰਡ ਜੁੜਦੇ ਜਾਣਗੇ।
ਜਿਹੜਾ ਕਾਰਡ ਬਣੇਗਾ ਆਮ ਪਬਲਿਕ ਦਾ ਵੀ ਬਣੇਗਾ?
ਆਮ ਪਬਲਿਕ ਦਾ ਹੀ ਬਣੇਗਾ ਸਰ ਇਹ।
ਜੀ ਜੀ।
ਇਹ ਮੈਂ ਅਗਰ ਚਾਹੁੰਦਾ ਤਾਂ ਅਸੀਂ ਆਪਣਾ ਇਕੱਲਿਆਂ ਦਾ ਬਣਵਾ ਲੈਂਦੇ, ਲੇਕਿਨ ਇਹ ਕੈਂਪ ਲਾਉਣ ਦਾ ਮਕਸਦ ਹੀ ਅੱਜ ਇਹੀ ਹੈ ਕਿ ਕੋਈ ਵੀ ਆ ਕੇ, ਜਿਹੜਾ ਵੀ ਬੰਦਾ ਸਾਡੇ ਕੋਲ ਸਕੂਟਰ ਵਾਲਾ, ਮੋਟਰਸਾਈਕਲ ਵਾਲਾ ਤੇਲ ਪਵਾਉਂਦਾ ਹੈ, ਕਾਰ ਵਾਲਾ, ਉਹ ਵੀ ਇਹ ਕਾਰਡ ਬਣਵਾ ਲੈਣ, ਕਿਉਂਕਿ ਫ੍ਰੀ ਬਣਦਾ ਸਰ।
ਜੀ। ਜੀ। ਤੇ ਕਾਰਡ ਫ੍ਰੀ ਬਣਦਾ ਜੀ? ਤੇ ਕਿੰਨੇ ਲੀਟਰ ਦੀ ਇਹਦੀ ਕੋਈ ਲਿਮਟ ਰੱਖੀ ਹੈ ਤੁਸੀਂ ਕਿ ਇੰਨੇ?
ਇਹਦੀ ਕੋਈ ਲਿਮਿਟ ਨਹੀਂ ਰੱਖੀ ਹਲੇ, ਕੰਪਨੀ ਨਾਲ ਗੱਲਬਾਤ ਚੱਲ ਰਹੀ ਹੈ।
ਜੀ। ਜੀ।
ਅਸੀਂ ਹੋ ਸਕਦਾ ਦੀਵਾਲੀ ਨੂੰ ਕੋਈ ਆਫਰ ਵੀ ਲੈ ਕੇ ਆਈਏ ਇਹਨਾਂ ਦਾ, ਕੋਈ ਹੋਰ ਅੱਗੇ ਵੀ ਕਰੀਏ।
ਜੀ।
ਇਹਨਾਂ ਨਾਲ ਮੇਰੀ ਗੱਲਬਾਤ ਚੱਲ ਰਹੀ ਹੈ।
ਜੀ।
ਫਿਲਹਾਲ ਕੋਈ ਫੀਸ ਨਹੀਂ ਹੈ, ਫ੍ਰੀ ਆਫ ਕੋਸਟ ਬਣਾਇਆ ਜਾਏਗਾ, ਕੋਈ ਲੀਟਰ ਦੀ ਕੰਡੀਸ਼ਨ ਨਹੀਂ ਹੈ।
ਸੋ ਜਿਹੜੀ ਆਮ ਟਰਮ ਐਂਡ ਕੰਡੀਸ਼ਨ ਟਰੱਕ ਆਪਰੇਟਰਾਂ ਤੇ ਹੈ, ਜਿਵੇਂ ਕਿ ਉਹਨਾਂ ਨੂੰ ਇੰਸ਼ੋਰੈਂਸ ਦੇ ਵਿੱਚ ਲਿਆਂਦਾ ਜਾਂਦਾ, ਜਿਹੜਾ ਇਸ ਪੈਟਰੋਲ ਪੰਪ ਤੋਂ ਤੇਲ ਪਵਾਏਗਾ ਉਹ ਵੀ ਇੰਸ਼ੋਰੈਂਸ ਦੇ ਅੰਡਰ ਆਏਗਾ?
ਸਰ, ਜਿਹੜਾ ਸਾਡੇ ਕੋਲ ਟਰੱਕ ਯੂਨੀਅਨ ਦੇ ਬੰਦੇ ਜੋ ਵੀ ਇੱਥੇ ਤੇਲ ਪਵਾ ਰਹੇ ਆ।
ਇਹ ਟਰੱਕ ਯੂਨੀਅਨ ਦੇ ਨਹੀਂ, ਆਮ ਪਬਲਿਕ ਜਿਹੜੇ।
ਕੋਈ ਵੀ ਹੋਵੇ ਸਰ, ਪਬਲਿਕ ਦਾ ਹੋਵੇ, ਕਿਸੇ ਵੀ ਤਰ੍ਹਾਂ ਦਾ, ਕੋਈ ਵੀ ਕਿਤੇ ਦਾ ਵੀ ਬੰਦਾ ਹੋਵੇ, ਉਹ ਸਾਡੇ ਕੋਲ ਆਪਣਾ ਪੈਨ ਕਾਰਡ ਦੇ ਕੇ ਕਾਰਡ ਬਣਵਾ ਸਕਦਾ ਹੈ।
ਜੀ। ਜੀ। ਜੀ।
ਇਹਦਾ ਯੂਨੀਅਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੰਪਨੀ ਨਾਲ ਲੈਣਾ ਦੇਣਾ ਹੈ।
ਓਕੇ, ਕੰਪਨੀ ਨਾਲ ਹੈ।
ਕੰਪਨੀ ਇਹ ਚਾਹੁੰਦੀ, ਜਿੱਦਾਂ ਹੁਣ ਆਹ ਮੇਰੇ ਵੀਰ ਜੀ ਤੁਸੀਂ ਦੇਖੋਗੇ ਨਿਕਲ ਕੇ ਜਾ ਰਹੇ, ਇਹ ਵੀ ਆਪਣਾ ਚਾਹਣਗੇ ਇਹਨਾਂ ਵੀ ਅਸੀਂ ਕੱਲ ਤੋਂ ਪ੍ਰੈਕਟਿਸ ਸ਼ੁਰੂ ਕਰਾਂਗੇ, ਹਰ ਕਿਸੇ ਦਾ ਕਾਰਡ ਬਣਾਵਾਂਗੇ ਇਹ, ਤਾਂ ਕਿ ਇਹਦੇ ਨਾਲ ਸਾਡਾ ਵੀ ਫਾਇਦਾ।
ਜੀ। ਚਲੋ।
ਇਦਾਂ ਨਹੀਂ ਮੈਂ ਕਹਿੰਦਾ, ਉਹਦਾ ਫਾਇਦਾ ਸਾਡਾ ਇਹ ਆ, ਸਾਡੇ ਨਾਲ ਜੁੜ ਜਾਣਗੇ, ਸਾਡੇ ਕੋਲ ਕਸਟਮਰ ਵਧੇਗਾ, ਵਧੇਗਾ ਤਾਂ ਤਾਂ ਹੀ ਇਹ ਪੰਪ ਵਧੀਆ ਚੱਲੇਗਾ ਨਾ।
ਠੀਕ।
ਇਹ ਉਹੀ ਪੰਪ ਹੈ ਸਰ ਜਿਹੜਾ 2 ਸਾਲ ਪਹਿਲੇ ਘਾਟੇ ਸੀਗਾ, ਅੱਜ ਇਹ ਪ੍ਰੋਫਿਟ ਹੈ। ਐਫਡੀ ਤੁਹਾਨੂੰ ਮੈਂ ਦਿਖਾਤੀ ਦੀ, 9 ਲੱਖ ਰੁਪਏ ਦੀ ਅਸੀਂ ਐਫਡੀ ਮਾਰੀ ਹੈ ਤਾਂ ਕਿ ਇਹ ਪੰਪ ਨੂੰ ਹੋਰ ਅੱਗੇ ਲੈ ਕੇ ਜਾਈਏ। ਇਹੀ ਸਾਡੀ ਬੇਨਤੀ ਹੈ, ਇਹੀ ਮੈਂ ਦਰਖਾਸਤ ਕਰਦਾ ਕਿ ਸਾਰੇ ਆਓ, ਇਸ ਪੰਪ ਨੂੰ ਖੁਸ਼ਹਾਲ ਕਰੋ, ਹੋਰ ਤੇਲ ਪਵਾਓ।
ਧੰਨਵਾਦ।
Thank you.
Thank.
ਮੇਰਾ ਨਾਮ ਸ਼ੇਰ ਸਿੰਘ ਹੈ ਜੀ। ਮੈਂ ਭਾਰਤ ਪੈਟਰੋਲੀਅਮ ਤੋਂ ਫਲੀਟ ਸੇਲਜ਼ ਆਫੀਸਰ ਹਾਂ। ਮੈਂ ਚੰਡੀਗੜ੍ਹ ਏਰੀਆ, ਹਿਮਾਚਲ ਏਰੀਆ ਔਰ ਰੋਪੜ, ਬਠਿੰਡਾ, ਡੱਬਵਾਲੀ ਤੱਕ ਇਹ ਏਰੀਆ ਸਾਰਾ ਦੇਖਦਾ ਹਾਂ। ਤੇ ਅੱਜ ਜਿਹੜਾ ਅਸੀਂ ਫੰਕਸ਼ਨ ਕੀਤਾ ਸੀ, ਇਹ ਲੋਕਾਂ ਨੂੰ, ਡਰਾਈਵਰਾਂ ਨੂੰ ਅਵੇਅਰਨੈਸ ਲਈ ਕੀਤਾ ਸੀ ਵੀ ਉਹਨਾਂ ਨੂੰ ਪਤਾ ਲੱਗੇ, ਵਿਚਾਰੇ ਕਿਤੇ ਦੂਰ ਜਾਂਦੇ ਆ, ਕਿਤੇ ਇਨਸੀਡੈਂਟ ਪ੍ਰਮਾਤਮਾ ਨਾ ਕਰੇ ਮੇਜਰ ਹੋ ਜਾਂਦਾ, ਉਸ ਦੇ ਰਿਗਾਰਡਿੰਗ ਆ ਵੀ ਜੇ ਕੋਈ ਹੁੰਦਾ ਆ ਤਾਂ ਅਸੀਂ ਉਹਨਾਂ ਦੀ ਸਪੋਰਟ ਕਰਦੇ ਆ। ਉਹਦੇ ਡਰਾਈਵਰ ਨੂੰ ਇੰਸ਼ੋਰੈਂਸ ਹੁੰਦੀ BPCL company ਵੱਲੋਂ, 5 ਲੱਖ ਦੀ ਡਰਾਈਵਰ ਦੀ ਇੰਸ਼ੋਰੈਂਸ ਹੈ ਤੇ 2 ਲੱਖ ਜੇ ਹੈਲਪਰ ਹੈ ਉਹਦੀ ਇੰਸ਼ੋਰੈਂਸ ਹੁੰਦੀ। ਜੇ ਕੋਈ ਬੱਚਾ ਹੈ ਉਹਨਾਂ ਦਾ, ਛੋਟਾ ਬੱਚਾ ਕੋਈ ਸਟੱਡੀ ਵਾਲਾ ਹੈ, ਤੇ ਉਹਦੀ ਵੀ ਕੰਪਨੀ BPCL support ਕਰਦੀ
ਸਰ, ਜਿਵੇਂ ਕਿ ਤੁਸੀਂ ਇੱਕ ਹਾਕੀ ਦੇ ਨੈਸ਼ਨਲ ਪਲੇਅਰ ਰਹੇ ਹੋ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਕਿ ਖੇਡਾਂ ਤੋਂ ਵਿਸਰਦੇ ਜਾ ਰਹੇ ਔਰ ਨਸ਼ਿਆਂ ਵੱਲ ਵੱਧ ਰਹੇ ਨੇ?
ਹੈ। ਮੈਂ ਸਾਰਿਆਂ ਅੱਗੇ ਇਹੀ ਰਿਕੁਐਸਟ ਕਰਦਾ ਹਾਂ, ਅੱਜ ਦੇ ਡੇਟ ਦੇ ਵਿੱਚ ਸਪੋਰਟਸ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਕੰਟਰੀ ਵੀ ਬਹੁਤ ਸਪੋਰਟ ਕਰਦੀ ਹੈ, ਪੈਸਾ ਦਿੰਦੀ ਹੈ, ਕੋਈ ਮੈਡਲ ਆਉਂਦਾ ਆ। ਦੂਸਰਾ, ਕੰਪਨੀਆਂ ਜਿਹੜੀਆਂ ਵੀ ਹੈ ਅੱਜ ਕੱਲ੍ਹ, ਜਿੰਨੀਆਂ ਚੰਗੀਆਂ ਕੰਪਨੀਆਂ ਸਾਰੀਆਂ ਸਪੋਰਟਸ ਪਰਸਨ ਆ ਕੋਈ ਉਹਨੂੰ ਜੌਬ ਦਿੰਦੀਆਂ ਆ। ਉਹਦੀ ਬਦੌਲਤ ਹੀ ਅੱਜ ਅਸੀਂ BPCL ਦੇ ਵਿੱਚ ਹਾਂ, ਜਾਂ BPCL ਨੇ ਸਾਨੂੰ ਜੌਬ ਦਿੱਤੀ ਹੈ। ਤੇ ਇਸ ਕਰਕੇ ਸਪੋਰਟਸ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਤੁਹਾਡੀ ਸਿਹਤ ਠੀਕ ਰਹਿੰਦੀ ਹੈ, ਤੁਸੀਂ ਨਸ਼ਿਆਂ ਤੋਂ ਬਚੇ ਰਹਿੰਦੇ ਆ। ਹੁਣ ਮਾੜਾ ਟਾਈਮ ਹੈ ਜਿਹੜਾ ਅੱਜ ਕੱਲ੍ਹ ਛੋਟੇ ਬੱਚੇ ਆ ਫੋਨਾਂ ਤੇ ਟਾਈਮ ਬਹੁਤ ਸਪੈਂਡ ਕਰਦੇ ਆ, ਉਹਨਾਂ ਤੋਂ ਬਚੇ ਰਹਿੰਦੇ ਆ, ਗਰਾਊਂਡ ਜਾਂਦੇ ਆ, ਸਿਹਤ ਠੀਕ ਰਹਿੰਦੀ ਹੈ, ਨਿਗਾਹ ਲਈ ਠੀਕ ਹੈ, ਸਭ ਕੁਝ ਠੀਕ ਹੈ ਜੇ ਗਰਾਊਂਡ ਜਾਂਦੇ ਆ ਤੁਸੀਂ। ਜੇ ਸਿਹਤ ਆ ਤਾਂ ਸਾਰਾ ਕੁਝ।
ਤੇ ਸਰ, ਸਮਾਂ ਕੱਢ ਕੇ ਕਿਤੇ ਜਿਹੜੇ ਤੁਸੀਂ ਕੋਈ ਕੋਚਿੰਗ ਵਗੈਰਾ ਵੀ ਦੇ ਰਹੇ ਹੋ ਨੌਜਵਾਨ ਪੀੜ੍ਹੀ ਨੂੰ?
ਮੈਨੂੰ ਹਜੇ ਹਾਕੀ ਛੱਡੇ ਨੂੰ ਥੋੜਾ ਟਾਈਮ ਹੀ ਹੋਇਆ। ਹੁਣ ਅਸੀਂ ਸਪੋਰਟ ਕਰਦੇ ਆ ਨਾਮਧਾਰੀ FC ਆ ਜਿਹੜਾ ਆ, ਉਹਦੇ ਨਾਲ ਅਸੀਂ ਜਿੰਨੇ ਕੁ ਹੋ ਸਕਦਾ ਵੱਧ ਤੋਂ ਵੱਧ ਉਹਦੀ ਸਪੋਰਟ ਕਰੀਦੀ ਆ। ਉੱਥੇ ਉਹਨਾਂ ਨੇ ਇੱਕ ਫੁੱਟਬਾਲ ਦਾ ਕਲੱਬ ਬਣਾਇਆ, ਹਾਕੀ ਦਾ ਬਣਾਇਆ, ਬੈਡਮਿੰਟਨ ਦਾ ਬਣਾਇਆ, ਉਹਨਾਂ ਦੇ ਨਾਲ ਵੀ ਅਸੀਂ ਸਪੋਰਟ ਕਰਦੇ ਹਾਂ ਜਿੰਨੀ ਕੁ ਹੋ ਸਕਦੀ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ।
ਤੁਹਾਡਾ ਵੀ ਭਾਜੀ ਬਹੁਤ thank you ਜੀ।
ਕੈਮਰਾਮੈਨ ਜਪਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, dainiksavera TV, Nangal dam.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।